ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਤਿੱਬੜ ਲਵਲੀ ਭਾਜੀ ਕੇ ਪਿੰਡ, ਕਿਉਂਕਿ ਉਹਨਾਂ ਦੇ ਆਇਆ ਕਾਕਾ। ਤੇ ਅੱਜ ਉਹ ਕਾਕਾ ਵੇਖਣ ਚੱਲੇ ਆ ਤੇ ਨਾਲੇ ਵਧਾਈਆਂ ਦੇਣ ਚੱਲੇ ਉਹਨਾਂ ਨੂੰ। ਤੇ ਮਿਲੋ ਮੈਂਬਰ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਗੱਡੀ ਚਲਾ ਰਹੇ ਆ ਤੇ ਮਨਜੋਤ ਤੇ ਰੂਪ ਪਿੱਛੇ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ।
ਵੇਖਣਾ ਫਿਰ ਅੱਜ ਕਾਕਾ?
ਹਾਂਜੀ।
ਚਲੋ ਫਿਰ ਮਿਲਦੇ ਆ ਉੱਥੇ ਜਾ ਕੇ, ਨਾਲੇ ਵੇਹਨੇ ਕਾਕੇ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਲਵਲੀ ਹੋਣਾ ਕੋਲ ਆਏ ਸੀ ਤੇ ਦੇਖੋ ਆਉਂਦਿਆਂ ਨੂੰ ਸੁੱਖ ਨਾ ਪ੍ਰਾਹੁਣੇ ਪ੍ਰਾਹੁਣੇ ਹੋਏ ਪਏ ਆ ਤੇ
ਰੌਣਕਾਂ ਲੱਗੀਆਂ ਪੂਰੀਆਂ।
ਰੌਣਕਾਂ ਲੱਗੀਆਂ ਪਈਆਂ ਪੂਰੀਆਂ।
ਪ੍ਰਾਹੁਣਿਆਂ ਦਾ ਹੀ ਭਾਵ ਆ।
ਹਾਂਜੀ ਹਾਂਜੀ।
ਮਹਾਰਾਜ ਨੇ ਰੌਣਕ ਦਿੱਤੀ ਤੇ ਰੌਣਕਾਂ ਲੱਗੀਆਂ।
ਚਲੋ।
ਪਰਮਾਤਮਾ ਨੇ।
ਹਾਂਜੀ ਹਾਂਜੀ।
ਤੇ ਹੋਰ ਚਲੋ ਜੋਤੀ ਹੁਣੀ ਵੀ ਆਏ, ਦੱਸ ਦਿਓ ਨਾ।
ਹਾਂਜੀ, ਅਸੀਂ ਆਏ ਅੱਜ ਰੁਪਿੰਦਰ ਹੋਣਾ ਕੋਲ, ਲਵਲੀ ਭਾਜੀ ਹੋਣਾ ਕੋਲ। ਇਹਨਾਂ ਨਾਲ ਬਣੀ ਆ ਵਧਾਈ ਤੇ ਵਧਾਈਆਂ ਦੇਣ ਆਏ ਆ।
ਆਹੋ।
ਤੇ ਬਹੁਤ ਵਧੀਆ ਮਹਾਰਾਜ ਨੇ ਚਲੋ ਕੀਤਾ ਤੇ ਮਿਲ ਗਿਲ ਆਏ ਨਾਲੇ ਨਿੱਕੇ ਜਿਹੇ ਕਾਕੇ ਨੂੰ। ਤੇ ਰੌਣਕਾਂ ਲੱਗੀਆਂ ਹੁੰਦੀਆਂ ਨੇ, ਆਉਂਦਿਆਂ ਨੇ ਹੀਰੇ ਵੀਰ ਜੀ ਹੋਣੀ ਸਾਰੇ ਆਏ, ਮਾਸੀ ਜੀ ਹੋਣੀ ਤੇ
ਉਹ ਮਾਸੀ ਨੂੰ ਬਾਹਰ ਕੱਢ ਲਾ ਨਾ ਉਹਨੂੰ ਇੱਕ
ਆ ਮੇਨ ਮਾਸੀ, ਆ ਮੇਨ ਮਾਸੀ ਜਿਹੜੀ ਪਿੱਛੇ ਲੁਕੀ ਆ। ਉਹਨੂੰ ਘਬਰਾਹਟ ਹੋਣ ਡਈ ਆ, ਸਮੋਸੇ ਥੋੜੇ ਖਾਧੇ ਨਾ ਉਹਨੇ ਤਾਂ ਕਰਕੇ।
ਬਾਕੀ ਅਜੇ ਨਿੱਕੇ ਜਿਹੇ ਕਾਕੇ ਦਾ ਹੀ ਸਸਪੈਂਸ ਰੱਖਿਆ, ਉਹ ਲਵਲੀ ਹੋਣੀ ਦੱਸਣਗੇ ਸਾਰਿਆਂ ਨੂੰ। ਠੀਕ ਆ, ਬਲੌਗ ਪਾ ਕੇ ਤੇ ਆਏ ਆ ਸਾਰੇ ਜਾਣੇ ਵੇਖਣ ਲਈ।
ਰੌਣਕਾਂ ਲੱਗੀਆਂ, ਹੱਸਣ ਖੇਡਣ ਡਏ ਸਭ ਜਾਣੇ, ਬਾਹਰ ਗਿੱਧੇ ਗੁੱਧੇ ਪੈਣ ਡਏ ਨਿੱਕੇ ਜਿਹੇ ਕਾਕੇ ਦੀ ਖੁਸ਼ੀ 'ਚ। ਕਿਉਂ ਰੁਪਿੰਦਰ?
ਹਾਂਜੀ।
ਗਿੱਧੇ ਆਉਂਦਿਆਂ ਪਾ ਲਏ ਆ, ਹੁਣ ਅਜੇ ਮੇਨ ਗਿੱਧਾ ਤੇ ਪੈਣਾ ਅਜੇ। ਠੀਕ ਨੀ?
ਮੇਨ ਗਿੱਧਾ ਪੈਣਾ।
ਉਹ ਵੀ ਯਾਦ ਕਰਨਗੇ ਵੀ ਅਜੇ ਤੇ ਨਾਨਕੇ ਥੋੜੇ ਜਿਹੇ ਆਏ, ਜਿੱਦਾਂ ਪਾਰਟੀ ਕੀਤੀ ਉਦੋਂ ਪਤਾ ਨਹੀਂ ਕਿੰਨੇ ਕੁ ਨਾਨਕੇ ਆ ਜਾਣੇ।
ਨਹੀਂ ਨਹੀਂ, ਉਦੋਂ ਵੀ ਰੌਣਕਾਂ ਪੂਰੀਆਂ
ਸਾਰਿਆਂ ਨਾਲ ਹੀ ਭਾਗ ਵਾ ਭੈਣੇ।
ਆਹੋ।
ਉਦੋਂ ਵੀ ਭਾਗਾ ਦਾਦੀ ਵਾਲਾ।
ਕੋਈ ਗੱਲ ਨਹੀਂ, ਰੌਣਕਾਂ ਤੇ ਰੌਣਕਾਂ ਲੱਗ ਜਾਣਗੀਆਂ।
ਦਾਦੀ ਦੂਰ ਹੀ ਬੜੇ ਬੈਠੇ ਆ ਤੇ।
ਆਹੋ।
ਇਹ ਕਾਕੇ ਦੀ ਦਾਦੀ ਜੀ।
ਆਹੋ।
ਦਾਦੀ ਤੇ ਆਉ ਜਿੱਦਾਂ ਨਾਨਕਿਆਂ ਨਾਲ ਲੜੀ ਹੁੰਦੀ ਆ, ਉਹ ਉੱਥੇ ਜਾ ਕੇ ਬੈਠੀ ਆ।
ਦਾਦੀ ਨੂੰ ਹੰਭਾ ਜੂ ਦਿੱਤਾ।
ਥੱਕ ਗਈ ਆ ਨਾ।
ਦਾਦੀ ਦੇ ਤੇ ਨਾਲ ਹੀ ਵਾਲ ਖਿਲਾਰਦੇ ਤੁਸੀਂ ਚੌਲਿਆ।
ਇਹ ਨੇ ਰੁਪਿੰਦਰ ਦੇ ਸੱਸ ਉਹਨਾਂ, ਇਹ ਆ ਕਾਕੇ ਦੇ ਦਾਦੀ ਜੀ ਤੇ ਨਾਲੇ ਰੁਪਿੰਦਰ ਦੀ ਸੱਸ ਤੇ ਲਵਲੀ ਦੀ ਮੰਮੀ ਤੇ ਮੇਰੇ ਮਾਸੀ ਜੀ ਤੇ ਦਲਜਿੰਦਰ ਦੀ ਮੰਮੀ ਤੇ ਇਹ ਇਹਨਾਂ ਦੀ ਬੇਟੀ, ਕਾਕੇ ਦੀ ਮਾਸੀ ਤੇ ਨਾਲੇ ਕਾਕੇ ਦੀ ਦਾਦੀ ਤੇ ਨਾਲੇ ਕਾਕੇ ਦੀ ਵਿਚੋਲਣ। ਕਾਕੇ ਦੀ
ਕਾਕੇ ਦੀ ਦਾਦੀ।
ਕਾਕੇ ਦੀ ਵਿਚੋਲਣ। ਕਾਕੇ ਦੀ ਤਾਈ, ਨਾਲੇ ਕਾਕੇ ਦੀ ਮਾਸੀ ਤੇ ਨਾਲੇ ਇਹਦੇ ਡੈਡੀ ਦੀ ਵਿਚੋਲਣ।
ਨਾਲੇ ਇਹਦੇ ਡੈਡੀ ਦੀ ਵਿਚੋਲਣ।
ਤਿੰਨ ਤਿੰਨ ਰਿਸ਼ਤੇ।
ਤਿੰਨ ਤਿੰਨ ਰਿਸ਼ਤੇ।
ਤੇ ਆਹ ਵਾ ਰੂਪ ਤੇ ਆ ਮੇਰੇ ਮੰਮੀ।
ਇਹ ਰੂਪ ਤੇ ਇਹ ਦੱਸਿਆ ਨੀ ਤੂੰ ਵੀ ਰੂਪ ਕੌਣ ਵਾ।
ਪਤਾ ਹੀ ਆ ਕਿ ਰੂਪ ਦਾ ਤਾਂ ਚਲੋ ਜਾਣਦੇ
ਸਾਰੇ
ਆ ਮੇਰੇ ਮੰਮੀ ਤੇ ਮੈਂ ਮਾਸੀ ਜੀ।
ਆ।
ਮੈਂ ਦੱਸ ਦਿੱਤਾ, ਆਹ ਮੇਰੇ ਮੰਮੀ ਤੇ ਉਹ ਨੇ ਮਾਸੀ ਜੀ, ਉਹਨਾਂ ਦੇ ਵੱਡੇ ਦੀਦੀ।
ਆ ਕਾਕੇ ਦੇ ਡੈਡੀ ਨਾਨੀ।
ਤੇ ਆ ਹੈਗੇ ਆ ਰੁਪਿੰਦਰ ਦੇ ਮੰਮੀ, ਕਾਕੇ ਦੇ ਨਾਨੀ ਜੀ।
ਦੀਦੀਆਂ ਦੀਦੀਆਂ ਰੁਪਿੰਦਰ ਦੇ ਮੰਮੀ।
ਆ ਹੈਗਾ ਮਨਜੋਤ ਸਿੰਘ।
ਇਹਨਾਂ ਤੋਂ ਹੀ ਜਾਣਦੇ ਜੇ।
ਆਹ ਲੁਕੀ ਆ।
ਤੇ ਇਹਨਾਂ ਨੂੰ ਤੁਸੀਂ ਜਾਣਦੇ ਆ, ਕਾਕੇ ਦੇ ਮਾਸੀ ਜੀ।
ਤੇ ਤਾਂ ਹੀ ਲੁਕੀ ਆ ਪਿੱਛੇ ਵੇਖੋ।
ਤੇ ਆਹ ਮੇਨ ਬੰਦਾ ਕਾਕੇ ਦੇ ਮੰਮੀ ਜੀ।
ਹਾਂ।
ਹਾਂ।
ਤੇ ਇਹ ਹੈਗੇ ਆ ਹੀਰਾ ਵੀਰ ਜੀ, ਉਹ ਮਾਸੀ ਜੀ ਦੇ ਬੇਟੇ ਤੇ ਕਾਕੇ ਦੇ ਮਾਸੜ ਜੀ।
ਅੱਗੇ ਵੀ ਏਦਾਂ ਹੀ ਕਰਦਾ ਵਾ।
ਨਹੀਂ ਨਹੀਂ, ਮੇਰੇ ਤਿੰਨ ਰਿਸ਼ਤੇ ਬਣਾਏ ਮੈਂ ਇੱਥੇ।
ਮਾਮਾ ਲੱਗਦਾ
ਜੋਤੀ।
ਕਾਕੇ ਦਾ ਮਾਮਾ ਵੀ।
ਮਾਮਾ ਦਾ।
ਮਾਮਾ
ਮਾਮਾ ਮੈਂ ਏਦਾਂ
ਹਾਂ ਹਾਂ,
ਠੀਕ।
ਲੱਗਦਾ ਵਾਂ ਵੀ ਦਲਜਿੰਦਰ ਦੇ ਨਿਆਣੇ ਦਾ ਮਾਮਾ ਵਾਂ
ਜੋਤੀ ਤੁਰੀ ਜਾ ਲਾਈਨ
ਹਾਂ।
ਤੇ ਇਹ ਮੈਨੂੰ ਵੀ ਮਾਮਾ ਹੀ ਕਹਿੰਦੇ ਆ, ਠੀਕ ਆ।
ਵਾਈਜ਼, ਚੱਲ ਚੱਲ ਆ ਜੀ। ਇੱਕ ਬੰਦਾ ਰਹਿ ਗਿਆ।
ਆ
ਆ ਹੈਗੇ ਪ੍ਰਾਹੁਣਾ ਜੀ। ਇਹ ਲੱਗਦੇ ਆ ਕਾਕੇ ਦੇ, ਕਾਕੇ ਦੇ ਮਾਸੜ ਜੀ।
ਮਾਸਟਰ ਜੀ, ਤੁਸੀਂ ਆ ਜਾਓ ਇੱਥੇ। ਮਾਸਟਰ ਜੀ, ਆ ਜਾਓ ਤੁਸੀਂ ਇੱਥੇ।
ਮਾਸੜ ਜੀ, ਆ ਜਾਓ ਤੁਸੀਂ ਵੀ।
ਆ ਜਾਓ।
ਆ ਜਾਓ, ਆ ਜਾਓ।
ਉਹ ਮਾਸੜ
ਹਾਂ।
ਆ ਜਾਓ।
ਆ ਉਹ ਨਾਨੀ ਦੇ ਡੈਡੀ ਆ ਦਲਜਿੰਦਰ ਦੇ।
ਆ ਡਾਲਰ।
ਤੇ ਇਹ ਹੈਗੇ ਨੇ ਮਾਸੜ
ਇਹ ਨਾਲੇ ਸਾਡੇ ਮਾਸਟਰ
ਲੋ ਜੀ।
ਜੀ।
ਜੀ, ਨਾਲੇ ਸਾਡੇ ਵਿਚੋਲਾ ਜੀ।
ਸਾਡੇ ਵਿਚੋਲੇ ਕਿ ਸਾਰਿਆਂ ਦੇ ਵਿਚੋਲਾ ਜੀ।
ਆਹ
ਨੀ ਜੋਤੀ,
ਸਾਰਿਆਂ ਦੇ ਵਿਚੋਲਾ ਸਾਹਿਬ।
ਹਾਂਜੀ।
ਇਹਨਾਂ ਦੋਵਾਂ ਨੂੰ ਇਕੱਠਿਆਂ ਨੂੰ ਭਾਲਦੀ ਆ, ਫਿਰ ਕਮੈਂਟ ਆਉਂਦੇ ਆ ਵੀ ਇਹ ਦੋਵੇਂ ਜਣੇ
ਵਿਆਹੇ ਆ ਕਿ ਵਿਆਹੁਣ ਵਾਲੇ?
ਕਮੈਂਟ ਆਉਂਦੇ।
ਇਹ ਹੈਗੇ ਆ ਕਾਕੇ ਦੇ ਦਾਦਾ ਜੀ ਤੇ ਰੁਪਿੰਦਰ ਦੇ ਸਹੁਰਾ ਸਾਹਿਬ।
ਪਤਾ ਲੋਕੀ ਸੋਨੇ 'ਚ ਵੀ ਕਰਦੇ ਆ, ਇਹ ਸੱਚੀ ਜੋੜੀ ਆ ਕਿ ਫੜ ਤੜ ਕੇ ਬਣਾਈ?
ਅਸਲੀ ਆ ਅਸਲੀ।
ਨਹੀਂ, ਉਹ ਤਰ੍ਹਾਂ ਲੱਗਦੇ ਵੀ ਇਦਾਂ ਹੀ ਆਂਦੇ ਹੋਣੇ, ਮਾਸੜ ਜੀ ਦੇ ਅਜੇ ਸਹੀ ਲੱਗਦੇ ਆ, ਮਾਸੀ ਜ਼ਿਆਦਾ ਹੀ।
ਮਾਸੀ ਦੜਾ ਕੇ ਵੇਖ ਲਓ ਮਾਸੜ ਨਾਲ।
ਹੁਣ ਫਿਰ ਭੱਜ ਹੀ ਜਾਓ ਤੁਸੀਂ।
ਆਹੋ।
ਇਹ ਗੱਡੀ ਤੇ ਆਏ ਤੇ ਤੁਸੀਂ ਭੱਜ ਕੇ ਚੱਲ ਜਾਓ।
ਚੱਲ ਇਹ ਵੇਖ ਲਓ।
ਪੰਜਾ ਲਵਾ ਦਈਏ ਤੁਹਾਡਾ, ਪੰਜਾ ਲਵਾ ਦਈਏ।
ਹਾਂ, ਚੱਲ ਕਰੋ ਕਰੋ, ਨਾਮ ਵੀ ਰੱਖੋ ਨਾ
ਆਹ।
ਆਹ
ਮੇਰਾ, ਏਦਾਂ ਹੀ ਆ ਨਾ।
ਉਹਨੂੰ ਡੱਬਾ ਦੇ ਦਾਂਗੇ ਜਿਹੜਾ ਜਿੱਤੂ।
ਲੈ ਉਹ ਡੱਬੇ ਨਹੀਂ ਹੁੰਦੇ, ਇਹਨੇ ਨਹੀਂ ਡੱਬਾ ਦੇਣਾ।
ਨਹੀਂ
ਇਹਨੇ ਡੱਬਾ ਨਹੀਂ ਦੇਣਾ।
ਸਾਡੀਆਂ ਖੱਲੀਆਂ ਪੈ ਗਈਆਂ ਤਾਂ ਵੀ ਨਹੀਂ ਡੱਬਾ ਦੇਣਾ।
ਨਹੀਂ, ਅੱਗੇ ਤੂੰ ਕਹਿੰਦਾ ਮੈਂ ਨਚਾ ਨਚਾ ਕੇ ਡੱਬੇ ਦੇਣੇ ਆ।
ਹੁਣ ਤੂੰ ਆਂਦਾ ਪੰਜਾ ਲਵਾ ਕੇ ਦੇਣੇ ਆ।
ਆਹੋ
ਇਹ ਆਂਦਾ ਦੜਾ ਕੇ ਵੇਖੋ ਫਿਰ ਡੱਬੇ ਦੇਣੇ।
ਆਹੋ, ਡੱਬੇ।
ਇਹ ਆਂਦਾ ਹੋਣਾ ਪ੍ਰਾਹੁਣੇ ਏਦਾਂ ਹੀ ਦੌੜ ਜਾਣ, ਡੱਬੇ ਮੇਰੇ ਬਚ ਜਾਣ।
ਚੱਲ ਲਿਆਓ ਮੈਂ ਲਾਈਏ
ਤੇ ਮੁੜ ਕੇ ਘਰੇ ਦੇ ਪੱਠੇ ਬਣਾਉਣ ਲੱਗ ਪੈਣਾ।
ਆਹ।
ਆਹੋ, ਉਹ ਚਲ ਗਈ ਆਪਣੀ।
ਆਓਗੇ।
ਤੁਸੀਂ ਕਿੱਧਰ ਚੱਲ ਪਏ?
ਹੈ ਇੱਥੇ
ਇਹ ਸਾਡੇ ਵਿਚੋਲੇ ਵੀ ਇਹੋ ਹੀ ਆ।
ਵਿਚੋਲੇ ਅਸੀਂ ਬੜਿਆਂ ਦੇ ਆ ਹਨਾ।
ਹਾਂਜੀ।
ਇੱਕ ਮੈਂ ਆਪਣੀ ਭੈਣ ਦਾ ਰਿਸ਼ਤਾ ਕਰਵਾਇਆ ਵਾ ਇਹਨਾਂ ਦੇ ਮਾਮਾ ਜੀ ਦੇ ਬੇਟੇ ਨੂੰ, ਇੱਕ ਦਾ ਮਾਸੀ ਜੀ ਦੇ ਬੇਟੇ ਨੂੰ, ਇਹਨਾਂ ਦੇ ਭਰਾ
ਵਿਚੋਲੇ ਹੈ ਨੀ ਜੋਤੀ?
ਜਿਹੜੀ ਮੇਰੀ ਭਾਬੀ ਆ ਉਹ ਵੀ
ਨੂੰ।
ਨਹੀਂ ਜੋਤੀ, ਵਿਚੋਲੇ ਆਏ।
ਹੈਂ ਵਿਚੋਲੇ ਹੀ ਆ।
ਇਹ ਵਿਚੋਲੇ ਆ।
ਜਿਹੜੀ ਇਹਨਾਂ ਦੀ ਭਾਬੀ ਆ, ਉਹ ਵੀ ਮੇਰੀ ਸਿਸਟਰ ਆ।
ਉਹ ਵੀ ਇਹਨਾਂ ਦੀ ਭੈਣ ਹੀ ਆ। ਮੈਂ ਜੀ ਆਪਣੀਆਂ ਸਾਰੀਆਂ ਭੈਣਾਂ ਇੱਧਰ ਲੈ ਆਏ ਆਪਣੇ ਸਹੁਰੇ ਖਿੱਚ ਲਿਆਂਦੀਆਂ ਵਾ।
ਲੈਂਦੇ ਖਿੱਚ ਲਿਆਂਦੀਆਂ ਤੇ ਪਤਾ ਨਹੀਂ ਇਹਨਾਂ ਨੇ ਸਾਨੂੰ ਲੈਣ ਦਾ ਕੀ ਵੇਖ ਲਿਆ ਇਹਨਾਂ ਨੇ ਸਾਡੇ ਚ।
ਇਹਨੇ ਕੀ ਲਿਆਣ ਕੇ ਤੇ ਸਾਰੀਆਂ ਲੈ ਆਂਦੀਆਂ ਇੱਕ ਵਾਰੀ।
ਇਹਨੇ ਸਾਰੇ ਰਿਸ਼ਤੇਦਾਰਾਂ ਦੇ ਸਿਰ ਪਤਾ ਨਹੀਂ ਕੀ ਪਾਤਾ ਆਪਣੇ।
ਕੀ ਪਾਤਾ?
ਥੋੜੀ ਦਿੱਤਾ ਕੋ ਕਹੋ ਹਨਾ।
ਨਹੀਂ ਨਹੀਂ, ਨਹੀਂ ਨਹੀਂ, ਪਿੱਛੇ ਨਹੀਂ ਪੈ ਗਏ, ਆਪਾਂ ਵੀ ਪਿੱਛੇ ਪੈ ਗਏ ਵੀ ਕਵਲ ਵਰਗੀ ਸਾਡੇ ਕੋਲ ਵੀ ਆ ਜੇ।
ਸਾਰੇ ਤੇ ਪਿੱਛੇ ਹੀ ਪੈ ਗਏ ਵੀ ਆਪਣੀਆਂ ਭੈਣਾਂ ਨੂੰ ਆ ਹੀ ਆ। ਬਸ ਬਸ।
ਨਹੀਂ ਓਦਾਂ ਜੋਤੀ ਮਾਸੀ ਵਿਚਾਰੀ ਮੈਂ ਐਵੇਂ ਕਵਾਂ ਬਹੁਤ ਜ਼ਿਆਦਾ ਮੇਰੇ ਨਾਲ ਕਰਦੀ ਹੁੰਦੀ ਸੀ ਪਹਿਲਾਂ ਪਹਿਲਾਂ।
ਹਨਾ, ਇਹ ਗੱਲ ਹੋਈ ਆ। ਤੇ ਹੁਣ ਨਹੀਂ ਕਰਦੀ?
ਹੁਣ ਨਹੀਂ ਕਰਦੀ।
ਹੁਣ ਵੀ ਕਰਦੀ ਆ, ਪਰ ਚਲੋ ਹੁਣ ਫਰਕ ਪੈ ਹੀ ਜਾਂਦਾ ਫਿਰ ਵੀ।
ਹੁਣ ਨਹੀਂ ਕਰਦੀ।
ਜਿੱਦਾਂ ਮੇਰੀ ਉਮਰ ਵੀ ਉਦੋਂ ਕਿੰਨੀ ਕੁ ਸੀ ਕਿਤੇ ਮਾਸੀ ਨੇ ਆ ਨਿਆਣਿਆਂ ਵਾਂਗੂ ਮੇਰੇ ਨਾਲ ਕਰਨਾ।
ਨਹੀਂ ਨਹੀਂ, ਹੁਣ ਵੀ ਕਰਦੀ ਆ ਕਿ।
ਹਾਂ, ਹੁਣ ਵੀ ਬੜਾ ਕਰਦੀ ਆ।
ਤੇ ਇਹਦੇ ਵੱਲ ਵੇਖ ਕੇ ਸਾਰਿਆਂ ਨੇ ਕਿਹਾ ਵੀ ਇਹਦੇ ਵਰਗੀ ਭੈਣ ਆਊਗੀ ਹੋਊ ਤੇ
ਤੇ ਹੋਰ।
ਅਗਲਿਆਂ ਨੇ ਗੇਤੀਆਂ ਹੀ ਮੱਲ ਲੀਆਂ ਸੀ, ਆਹ ਸਾਡੇ ਆਉਣੀ ਚਾਹੀਦੀ ਆ, ਸਾਡੇ ਆਉਣੀ।
ਮਾਰ। ਨਿੱਕੀ ਨਿੱਕੀ ਆਈ।
ਮਨਪ੍ਰੀਤ ਜਦੋਂ ਮਾਸੀ ਜੀ ਮੱਲ ਕੇ ਆਏ ਸੀ,
ਨਿੱਕੀਆਂ ਨਿੱਕੀਆਂ ਮੱਲ ਲਈਆਂ।
ਉਹ ਕਿੱਡੀ ਸੀਗੀ?
ਮਾਸਾ ਵੀ ਜਿੰਨੀ ਸੀ ਉਦੋਂ,
ਨਾ, ਨਿੱਕੀ ਜੀ ਉਦੋਂ ਹਾਲੇ।
ਨਿੱਕੀ ਜਿਹੀ ਸੀਗੀ ਜਦੋਂ ਦੀ ਮੱਲੀ ਸੀਗੀ।
ਨਿੱਕੀ ਜੀ ਸੀ ਉਦੋਂ। ਜਦੋਂ ਹੈਪੀ ਨੂੰ ਸਗਨ ਲਾਉਣ ਗਏ ਸੀ, ਮਾਸੀ ਭੱਜ ਨਾਲ ਉਹਨੂੰ 100 ਰੁਪਈਆ ਦੇ ਆਈ।
ਉਦੋਂ ਦੀ ਮੱਲੀ ਆ ਕਿਤੇ।
ਆਂਦੀ ਮੈਂ ਤੇ ਸਗਨ ਪਾ ਆਈ ਆ ਆਪਣੇ ਨਹੁੰ ਨੂੰ।
ਉਹ 100 ਰੁਪਈਆ ਨਹੀਂ ਦਿੱਤਾ, ਉਹ ਮੱਲੀ ਮੱਲ ਲਈ
ਸਗਨ ਦਿੱਤਾ ਏ,
ਮੱਲ
ਸੀਗੀ,
ਮੱਲ ਲਈ ਆ।
ਲਈ।
ਮੱਲ ਲਈ ਸੀਗੀ।
ਆਹੋ।
ਚਲੋ ਬੜਾ ਵਧੀਆ ਵਾ।
ਚਲੋ ਵਧੀਆ ਹੈ।
ਓ ਬੱਲੇ।
ਤੇਰਾ ਤਾਂ ਵਧੀਆ ਵਿੱਚ ਰਹਿ ਗਿਆ। ਤੇ ਸਾਰੀਆਂ ਮਤਲਬ ਵੀ ਚਲੋ ਵਧੀਆ ਆ ਭੈਣਾਂ ਆਪੋ ਆਪਣੇ ਘਰ ਮਤਲਬ ਵੀ ਵਧੀਆ
ਖੁਸ਼ ਆ।
ਖੁਸ਼ ਵਾ ਮੇਰੀਆਂ ਭੈਣਾਂ ਹਨਾ।
ਰਹਿੰਦੀਆਂ ਤੇ ਹੋਰ।
ਇਹੋ ਤੇ ਮੈਂ ਚਾਹੁੰਦੀ ਸੀ ਕਿ ਖੁਸ਼ ਰਹਿਣ।
ਤੇ ਚਲੋ ਇਹ ਵੀ ਵਧੀਆ ਆ। ਤੇ ਇਹ ਵੀ ਹੁਣ ਇਹਨਾਂ ਦੇ ਚੈਨਲ ਨੂੰ ਸਾਰੇ ਜਣੇ ਪਿਆਰ ਕਰਿਓ ਅਭੀ ਰਿਆ ਟੀਵੀ ਨੂੰ, ਤੇ ਵਧੀਆ ਵਧੀਆ ਸਾਰਾ ਕੁਝ ਹੋਵੇ।
ਹਾਂ, ਸਾਥ ਦਿਓ ਵਧੀਆ ਵਧੀਆ।
ਠੀਕ ਹੈ ਜੀ।
ਇਹ ਆਪਸ ਵਿੱਚ ਵੀ ਦੋਵੇਂ ਜਣੀਆਂ ਬੜਾ ਰਲ ਮਿਲ ਕੇ ਰਹਿੰਦੀਆਂ ਵਾ, ਇਕੱਠਾ ਹੀ ਘਰ ਆ ਇਹਨਾਂ ਦਾ, ਕੋਈ ਕੰਧ ਨਹੀਂ ਆ ਵਿੱਚ।
ਆ ਝੂਠ ਨਾ ਬੋਲੀ ਜਾ, ਅਸੀਂ ਬੜਾ ਲੜਦੀਆਂ ਸੀ ਦੋਵੇਂ ਜਣੀਆਂ।
ਦੇਖਦਾ ਵੀਡੀਓ ਦੇ ਵਿੱਚ।
ਲੜਦੀਆਂ ਨਾਟਕਾਂ 'ਚ ਹੀ ਆ, ਲੜਦੀਆਂ ਵੀਡੀਓ 'ਚ ਹੀ ਆ।
ਵੀਡੀਓ 'ਚ ਤਾਂ ਪਤਾ ਲੱਗਦਾ ਹੀ ਆ।
ਝੂਠ ਨਾ ਬੋਲੀ ਜਾ, ਅਸੀਂ ਬੜਾ ਲੜਦੀਆਂ ਸੀ।
ਨਹੀਂ
ਆਈ ਨਹੀਂ ਜੋ ਰਲ ਕੇ ਰਹਿੰਦੇ, ਕੰਧ ਕੱਢਣ ਲੱਗੇ ਆ।
ਅਸੀਂ ਨੀ ਰਹਿੰਦੇ।
ਕੰਧ ਕੱਢਣੀ ਆ।
ਹੋਰ।
ਅਸੀਂ ਕੱਢਣੀ ਕੰਧ ਭਰਾ, ਅਸੀਂ ਨੀ ਰਲ ਕੇ ਰਹਿੰਦੇ।
ਠੀਕ ਆ। ਅਸੀਂ ਖਲੋ ਜਾਣਾ ਵਿੱਚ ਆ ਕੇ।
ਕੰਧ ਕਰਾ ਦੇਣੀ 8-8 ਫੁੱਟ, ਜਿਹੜਾ ਧੌਣਾ ਲੱਭਣ ਇੱਕ ਦੂਜੇ ਦੀ।
ਪਿੰਦਰ ਵਿਚਾਰੀ ਨੇ ਸਾਨੂੰ ਨੀ ਲੱਭਣਾ।
ਮੈਂ ਲੱਗੀ ਉਡੀਕ
ਪਿੰਦਰ ਜੋਗਾ ਥੱਲੇ ਬੁੱਕ ਛੱਡ ਦੇਣਾ।
ਨਹੀਂ ਆਹ
ਉਹਦੀ ਲੰਘੀ ਤੇ ਉਹਦੀ ਆ ਗਈ।
ਭਾਵੇਂ ਭਾਵੇਂ ਮੇਜ਼ ਨਾ ਥੱਲੇ ਰੱਖ ਕੇ ਨਾ ਤਾਂ ਤੇ ਆਉਣਾ ਪਵੇ।
ਨਹੀਂ ਭੈਣਾ, ਅਸੀਂ ਨੀ ਲੜਦੇ। ਨਹੀਂ ਲੜਦੇ ਅਸੀਂ, ਵੀਡੀਓ 'ਚ ਲੜਦੇ, ਉਦਾਂ ਨੀ ਲੜਦੇ ਅਸੀਂ।
ਨਾ।
ਉਦਾਂ ਸਾਡਾ ਪਿਆਰ ਬੜਾ।
ਸਾਰਾ ਗੁੱਸਾ ਵੀਡੀਓ 'ਚ ਹੀ ਕੱਢ ਲੈਂਦੇ, ਉਸ ਤਰ੍ਹਾਂ ਲੜਨ ਦਾ ਟਾਈਮ ਨਹੀਂ।
ਭੜਾਸ ਜੀ ਨਿਕਲ ਜਾਂਦੀ ਹੈ ਨਾ।
ਲੜ ਕੇ ਕੀ ਕਰਨਾ ਆ, ਵਧੀਆ ਰਲ ਮਿਲ ਕੇ ਟਾਈਮ ਲੰਘਣ ਦਿਆ ਆ।
ਟਾਈਮ ਲੰਘਣ ਡਿਆ ਵਧੀਆ ਤੇ ਐਵੇਂ ਇੱਥੇ ਲੜਾਈ ਕਰੀ ਜਾਣੀ।
ਨਾ, ਚਲੋ ਏਦਾਂ ਲੰਘਦਾ ਜਾਵੇ ਤੇ ਨਾ।
ਉਹ ਜਿੱਦਾਂ ਉਦੋਂ ਕਮਲ ਭਾਬੀ ਨੇ ਵੀਡੀਓ ਵਿਖਾ ਲਈ, ਉਹ ਬੀਬੀ ਲਸਣ ਵਾਲੀ ਭੜਾਸ ਕੱਢੀ।
ਆਹੋ।
ਚਲੋ ਫਿਰ ਚੱਲੀਏ ਹੁਣ।
ਚਲੋ ਚਲੋ।
ਹੋਰ ਕੀ ਚਾਹੀਦਾ।
ਹੂੰ।
ਚੱਲ ਠੀਕ ਆ।
ਉਦੋਂ ਮੈਨੂੰ ਕਹਿੰਦੀ ਤੂੰ ਵਾਰਨਾ ਕਰਕੇ ਆਇਆ, ਮੈਂ ਕਿਹਾ ਮੈਨੂੰ ਬਹੁਤ ਪਤਾ ਨਹੀਂ।
ਲਿਆਓ ਤੁਸੀਂ ਦੋ ਮਾਰਨਾ ਚਾਹੀਦੀ ਸੀ।
ਹਾਂ, ਨਹੀਂ ਨਹੀਂ ਕਰੀਦਾ ਵਾ।
ਚਲੋ ਯਾਰ, ਹੁਣ ਵਾਰਨਾ ਉਹ ਹੈ ਨਹੀਂ ਆ।
ਮੈਂ ਕਿਹਾ ਵਾਰਨਾ ਨਹੀਂ ਕਰਕੇ ਆਏ ਤੁਸੀਂ ਤੇ ਵਾਰਨਾ ਕਰਕੇ ਆਉਣਾ ਹੀ ਚੱਲ ਆਣਾ।
ਹੈਂ ਥੋੜੀ
ਇਹ ਮੇਰੀ ਸਾਲੀ ਵੀ ਆ, ਮੇਰੀ ਭੈਣ ਵੀ ਆ।
ਚਾਹੀਦਾ ਵਾ ਕਿ
ਹਾਂ, ਭੈਣ ਏਦਾਂ ਵਾ ਵੀ ਇੰਨੀਆਂ ਕੀ ਸੀ ਜਦੋਂ ਮੈਂ ਵਿਆਹਿਆ ਸੀ।
ਹੁਣ ਵਾਰਨੇ ਟੁੱਟੇ ਟੁੱਟੇ ਆ।
ਚੱਲ 20 ਦੇ ਦੋ ਫਿਰ। ਟੁੱਟੇ ਟੁੱਟੇ
ਠੀਕ ਆ ਨਾ? ਇੰਨੀਆਂ ਨਹੀਂ ਇਹਨਾਂ ਤੋਂ
ਨਿੱਕੀਆਂ ਨਿੱਕੀਆਂ।
ਨਿੱਕੀਆਂ ਨਿੱਕੀਆਂ।
ਨਿੱਕੀਆਂ ਨਿੱਕੀਆਂ ਸੀ।
ਦੀਦੀ ਸਾਡੀ ਕਿੱਡੀ ਸੋਹਣੀ ਤੇ ਭਾਜੀ
ਚੱਲ ਟੁੱਟੇ ਟੁੱਟੇ ਫਿਰ।
ਇਹ ਤਾਂ ਹੈਗਾ ਸਹੀ ਆ, ਮੇਰੇ ਪਰਚੀਆਂ ਕੇ ਪਰਚੀਆਂ।
ਭਾਜੀ
ਮੈਂ ਨਹੀਂ ਕਿਹਾ ਭਰਾ, ਕੈਨੇਡਾ ਬੈਠਾ ਉਹ ਕਹਿੰਦੀ।
ਚਲ ਮਾਰ
ਆਂਦੀ ਜਿਹੜੀ ਕੈਨੇਡਾ ਬੈਠੀ ਉਹਨੇ ਕਿਹਾ।
ਨਹੀਂ, ਇਹਨੇ ਨਹੀਂ ਵਿਚਾਰੀ ਨੇ ਕਿਹਾ, ਇਹਨੇ ਨਹੀਂ ਕਿਹਾ ਕੋਈ ਨਹੀਂ।
ਆ ਮੰਮੀ ਕਹਿੰਦਾ 100 ਰੁਪਏ।
ਹਾਂ।
ਕਰ ਦੇ।
ਇਹ ਨਹੀਂ, ਇਹ ਵਿਚਾਰੀਆਂ ਵੱਲੋਂ।
100 ਰੁਪਏ ਦੇ।
ਹਾਂ, ਇਹਨਾਂ ਨਾਲ ਆਪਣਾ ਭੈਣਾਂ ਵਾਲਾ ਰਿਸ਼ਤਾ ਰੱਖਿਆ ਵਾ ਅਸੀਂ।
ਹਾਂਜੀ।
ਠੀਕ ਨੀ? ਹਾਂ, ਤਾਂ ਹੀ ਲੀਨ ਵੀ ਮਾਮਾ ਕਹਿ ਦਿੰਦੀ ਆ।
ਹਾਂ।
ਹਾਂ, ਉਹਨੂੰ ਕਿਹਾ ਵਾ ਵੀ ਕਿਹਾ ਵੀ ਕਰ ਮਾਮਾ ਹੀ, ਕੋਈ ਨਹੀਂ। ਠੀਕ ਆ ਜੀ।
ਆ ਨਿੱਕੇ ਜਿਹੇ ਕਾਕੇ ਦੇ ਥੋੜੇ ਹੀ ਹਰ ਵੀਡੀਓ 'ਚ ਨਹੀਂ ਇਦਾਂ ਕਰੀਦਾ ਹੁੰਦਾ। ਤੇ ਆਹ ਤੂੰ ਆ ਲਓ। ਚੱਲ ਠੀਕ ਆ ਪਿੰਦਰ, ਥੋੜੇ ਕਰ ਦੋ, ਥੋੜੇ ਕਰਦੇ, ਰੁਕ ਜਾ। ਘਰ ਵਾਲਾ ਤੇਰਾ ਤਾਂ ਡੱਬਿਆਂ ਤੋਂ ਡਿਆ। ਚੱਲ ਠੀਕ ਆ ਬਾਊ।
ਹਾਂਜੀ।
ਧਿਆਨ ਰੱਖਿਓ ਕਾਕੇ ਦਾ।
ਹਾਂਜੀ ਹਾਂਜੀ।
ਚਲੀਏ ਓਏ।
ਚਲੋ।
ਹੈਂ?
ਚਲੋ।
ਚਲੋ ਫਿਰ।
ਬਾਬਾ ਬਾਬਾ ਮੁੱਕ
ਮੁੱਕ ਥਾਣੀ। ਹਾਂ, ਡੱਬੇ ਵਾਧੂ ਆ। ਏਦਾਂ ਹੀ ਕਰੀ ਜਾਂਦੀ। ਆਹੋ।
ਉਹ ਆਂਦਾ ਪਹਿਲਾਂ ਦੱਸੋ ਤੇ ਫੇਰ ਡੱਬੇ ਦੇਣੇ ਨਾ।
ਨਚਾ ਨਚਾ ਕੇ ਹੁੰਦਾ ਸਾਡਾ ਇਹਨਾਂ ਨੇ ਢਿੱਡ ਹੌਲੇ ਕਰਤੇ ਆ। ਆਹੋ।
ਹਾਂਜੀ ਹਾਂਜੀ।
ਮੈਂ ਕੋਤੀ ਆਹੋ।
ਬੀਬੀ ਨਾਲ ਉਹਨੇ ਸਲਾਹ ਕਰਨੀ ਆ ਵੀ ਕਾਹਦੇ ਲਿਆਵਾਂ।
ਹਾਂ। ਸਹੀ ਗੱਲ ਵਾ।
ਹਨਾ?
ਉਹ ਆਂਦੀ ਬਰਫੀ ਦੇ ਲਿਆ, ਤੂੰ ਕਹਿੰਦਾ ਕਿ ਮੈਂ ਚਮਚਮ ਹੀ ਲਿਆਉਣਾ। ਉਹ ਕਹਿੰਦੀ ਨਹੀਂ, ਮੈਂ ਬਰਫੀ ਲੈ ਆਇਆ, ਕਹਿੰਦਾ ਨਾ ਮੈਂ ਚਮਚਮ ਹੀ
ਆ ਨਹੀਂ, ਬਿੱਲ ਵੀ ਬਣ ਜਾਣਾ ਏਡਾ ਸਾਰਾ, ਐਡਾ ਸਾਰਾ ਬਿੱਲ ਤੇ ਹਾਏ ਮੇਰਾ ਦਿਲ, ਐਡਾ ਸਾਰਾ ਬਿੱਲ ਤੇ ਹਾਏ ਮੇਰਾ ਦਿਲ, ਐਡਾ ਸਾਰਾ ਬਿੱਲ ਤੇ ਹਾਏ ਮੇਰਾ ਦਿਲ।
ਹੁਣ ਕਹਿ ਦਿਲ ਵੱਡਾ ਹੋ ਗਿਆ ਵਾ।
ਆਹੋ।
ਹੁਣ ਕਹਿ ਦਿਲ ਵੱਡਾ ਹੋ ਗਿਆ ਵਾ।
ਹੁਣ ਤਾਂ ਏਡਾ ਹੋ ਗਿਆ ਦਰਿਆ ਜਿੱਡਾ।
ਹਾਂ, ਚਲੋ।
ਇੱਥੇ ਹੁਣ ਕਾਪੀਰਾਈਟ ਆ ਜਾਣਾ ਸੀਗਾ, ਇਸ ਕਰਕੇ ਮੈਂ ਆਵਾਜ਼ ਬੰਦ ਕਰ ਦਿੱਤੀ ਹੋਈ ਆ। ਇੱਥੇ ਸਾਰੇ ਗਾਣੇ ਲੱਗੇ ਹੋਏ ਸੀਗੇ ਤੇ ਸਾਰੇ ਅਸੀਂ ਨੱਚਣ ਡਏ ਸੀਗੇ, ਬੜਾ ਇੰਜੋਏ ਕੀਤਾ ਇੱਥੇ ਸਾਰਿਆਂ ਨੇ। ਇੱਧਰ ਮਾਸੜ ਜੀ, ਇਹਦੇ ਲਵਲੀ ਭਾਜੀ ਦੇ ਡੈਡੀ, ਮੰਮੀ ਸਾਰੇ ਬੜੇ ਇੰਜੋਏ ਕਰਨ ਡਏ ਸੀਗੇ। ਦਲਜਿੰਦਰ ਦੀਦੀ, ਭਾਬੀ ਜੀ ਹੋਣੀ, ਲਓ ਇੱਧਰ ਮਾਸੀ ਜੀ ਦੀ ਜੋੜੀ ਵੇਖ ਲਓ। ਚਲੋ ਖੁਸ਼ੀ ਤੇ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ। ਤੇ ਇੱਧਰ ਵੇਖੋ ਤੁਸੀਂ ਮਾਸੜ ਜੀ ਦਾ ਭੰਗੜਾ, ਉਧਰ ਹੀਰਾ ਵੀਰ ਜੀ ਸਾਰੇ ਡੇ, ਕਵਲ ਭਾਬੀ ਜੀ, ਕਿਉਂਕਿ ਖੁਸ਼ੀ ਇੰਨੀ ਜ਼ਿਆਦਾ ਸੀਗੀ ਤੇ ਸਾਰੇ ਬਹੁਤ ਹੀ ਵੇਖੋ ਕਿੱਦਾਂ ਨੱਚਣ ਡਏ ਨੇ। ਦਲਜਿੰਦਰ ਦੀਦੀ ਵੀ।
ਮਾਸੜ ਜੀ ਵੇਖੋ ਇੱਧਰ। ਇੱਥੇ ਹੁਣ ਤੁਸੀਂ ਬਸ ਇੰਜੋਏ ਕਰੋ ਹੁਣ। ਜੇ ਕਿਤੇ ਮਗਰ ਗਾਣਾ ਲੱਗਦਾ ਹੁੰਦਾ ਤਾਂ ਚਲੋ ਲਾ ਦਿੰਦੇ ਇੱਥੇ, ਪਰ ਕਾਪੀਰਾਈਟ ਆਉਂਦਾ ਹੈਗਾ ਇੱਕ। ਤੇ ਇੱਥੇ ਸਾਇਲੈਂਟ ਤੇ ਕਰਕੇ ਤੁਸੀਂ ਇੰਜੋਏ ਕਰੋ ਹੁਣ ਬਸ। ਉੱਧਰ ਰੁਪਿੰਦਰ ਵੀ ਬਾਹਰ ਨਿਕਲ ਆਈ ਵੇਖ ਕੇ ਵੀ ਰੌਣਕ ਲੱਗੀ ਆ ਤੇ ਮੈਂ ਵੀ ਜਾ ਕੇ ਵੇਖਾਂ। ਉਹਦਾ ਵੀ ਇਕੱਲੀ ਦਾ ਦਿਲ ਨਹੀਂ ਅੰਦਰ ਲੱਗਦਾ। ਰੁਪਿੰਦਰ ਵੀ ਬਾਹਰ ਆ ਗਈ। ਤੇ ਇੱਥੇ ਹੁਣ ਬਸ ਤੁਸੀਂ ਸਟੈਪ ਹੀ ਵੇਖੋ, ਗਾਣਾ ਆਪੇ ਲਾ ਲਿਓ ਜਿਹੜਾ ਲਾਉਣਾ, ਕਿਉਂਕਿ ਗਾਣਾ ਹੁਣ ਇੱਥੇ ਤੁਹਾਨੂੰ ਕੀ ਦੱਸਾਂ ਕਿਹੜਾ ਚੱਲਣ ਡਿਆ ਸੀਗਾ। ਲਓ ਲਓ ਲਓ, ਕਿੱਦਾਂ ਵੇਖੋ ਲੰਮੇ ਪੈ ਪੈ ਕੇ ਡੇ। ਇੱਧਰ ਮੈਂਬਰ ਸਾਹਿਬ ਵੀ ਆ ਗਏ, ਦਲਜਿੰਦਰ ਦੀਦੀ ਵੀ ਕਿਸੇ ਨੂੰ ਖਿੱਚਦੇ ਫਿਰਦੇ ਨੇ। ਮਾਸੜ ਜੀ ਵੱਲ ਵੇਖੋ। ਇੱਧਰ ਆ ਗਈ ਸਾਡੀ ਲੀਨ। ਲੀਨ ਵੀ ਡਈ ਆ ਵੇਖੋ ਭੰਗੜਾ ਪਾਉਣ ਕਿੱਦਾਂ। ਇੱਧਰ ਮੈਨੂੰ ਲੱਗਦਾ ਫਲਾਈ ਵਾਲਾ ਗਾਣਾ ਹੈਗਾ। ਲਓ ਜੀ ਲਓ, ਮਾਸੜ ਜੀ ਦੇ ਸਟੈਪ ਚੈੱਕ ਕਰੋ। ਲਓ ਜੋੜੀ ਵੇਖੋ।
ਹਰਿਆ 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 ਨੀ ਵੇੜਾ ਸਗਨਾਂ ਨਾਲ, ਹਰਿਆ ਨੀ ਵੇੜਾ ਸਗਨਾਂ ਨਾਲ, ਹਰਿਆ ਨੀ ਵੇੜਾ ਸਗਨਾਂ ਨਾਲ, ਹਰਿਆ ਨੀ ਵੇੜਾ ਸਗਨਾਂ ਨਾਲ।
ਅਭੀ ਇੱਥੇ ਆ।
ਆ ਜਾ ਮਾਮਾ ਤੂੰ ਵੀ।
ਲੈਂਡ ਵੱਜਣ ਦੀ ਵਿੱਚ। ਹਾਂ।
ਤੂੰ ਬੋਲੀਆਂ ਪਾਈ ਜਾ ਕਾਕੇ ਦੇ।
ਮੈਂ
ਚਲੋ ਚਲੋ ਚਲੋ।
ਪਾਓ, ਬਾਸੀ ਹੋ ਗਈਆਂ ਜੇ, ਪਾਓ।
ਹਾਂ।
ਪਾਓ ਡੱਬੇ ਫੇਰ ਹੀ ਮਿਲਨੇ ਆ।
ਮਾਸੜ ਪਾਊਗਾ।
ਮੈਂ ਭੰਗੜਾ ਪਾਓਗੇ ਤੇ ਡੱਬੇ ਫੇਰ ਹੀ ਮਿਲਨੇ ਆ।
ਲੈ, ਉਹ ਆਂਦਾ ਭੰਗੜਾ ਪਾਓਗੇ ਤੇ ਕੀ ਮਿਲਨੇ ਫਿਰ?
ਡੱਬੇ।
ਡੱਬੇ ਮਿਲਨੇ।
ਉਦਾਂ ਨੀ ਦੇਣੇ ਕਿ?
ਉਦਾਂ ਨੀ ਦੇਣੇ ਭਰਾ।
ਵਿਚਾਰੇ ਬਾਹਰ ਹੀ ਲਾ ਲੈਂਦੇ ਫਿਰ ਉੱਥੇ ਤੁਸੀਂ ਹੁਣ ਦੀਆਂ
ਆਹ ਤੇ ਡੱਬੇ ਮੁੱਲ ਪੈਣ ਡੇ।
ਕੀ?
ਆ ਵੇ ਆਂਦੇ ਭੰਗੜਾ ਪਾਓਗੇ ਤੇ ਫੇਰ ਡੱਬੇ ਮਿਲਣੇ ਆ।
ਜੋਤੀ ਕਹਿ ਰਹਿਣ ਦੇ।
ਤੂੰ ਕੀ ਕਰ ਗਿਆ ਵਾ? ਆ ਗੋਗੜਾ ਲਾ ਲਾ।
ਆਹ ਤੇ ਸਾਨੂੰ ਚਕਾ ਚਕਾ ਕੇ ਡੱਬੇ ਦੇ ਰਹੇ ਤੁਸੀਂ।
ਬੋਲੀਆਂ ਪਾਉਂਦਾ, ਬੋਲੀਆਂ ਪਾਓ ਸਗੋਂ ਵਧੀਆ ਵਾ।
ਚਲੋ ਪਾਓ ਪਾਓ।
ਲੈ।
ਉਹ ਨਹੀਂ ਨਾ ਆਉਂਦੀ ਕੋਈ।
ਕਿਉਂ?
ਘਰ ਬੜੀਆਂ ਹੁੰਦੀਆਂ।
ਘਰ ਬੜੀਆਂ ਹੁੰਦੀਆਂ ਦੀ।
ਬਾਹਰ ਲੰਮੀ ਜੀ ਹਨਾ।
ਹਾਂ।
ਘਰ ਤੇ ਸਿਰ ਤੇ ਮੜਾਸਾ ਕੀਤਾ ਹੁੰਦਾ ਵਾ ਤੇ ਮਾਰ ਉਹ ਕੀ ਕੋ ਬਣੀ ਹੁੰਦੀ ਤੇ ਹੁਣ ਕੀ ਗੱਲ ਵਾ?
ਹਾਂ, ਹੁਣ ਕੁਰਮਾ ਦੇ ਆਈ।
ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜੇ ਮੈਂ ਚਲ ਗਈ ਪੇਕੇ ਮਰ ਜਾਂਦਾ ਬਲਖਣਾ।
ਚੜ ਚੜ ਵੇਖੇ ਮਰ ਜਾਂਦਾ ਬਲਖਣਾ, ਤੇ ਚੜ ਚੜ ਵੇਖੇ ਮਰ ਜਾਂਦਾ।
ਚੂੜੀਆਂ ਤੇ ਚੜ ਚੜ। ਨਹੀਂ ਆ ਗਏ ਆਹੋ।
ਦੋ ਮੈਂਬਰ ਇਕੱਠੇ ਹੋਏ ਆ, ਗਾਂ ਖਿੱਚੋ ਕੰਮ।
ਆਹੋ।
ਨਹੀਂ ਪਾਉਣੇ ਆ ਤੇ ਬਣਦਾ ਕਿਉਂ?
ਬਹੁਤ ਬਹੁਤ ਬੋਲੇ ਤੁਸੀਂ।
ਤੈਨੀ ਬਾਬਲਾ ਹਾਰੀ ਪੁੱਤ ਬਤੇਰੇ।
ਲੈ ਫਿਰ ਤੇ ਹੀ ਪਾਤੀ।
ਚੜ ਜਾਂਦੇ ਬਿਸਤਰਾ ਜੜ ਜਾਂਦੇ, ਵੇਖਾਂ ਚਾਰ ਚਫੇਰੇ, ਮੈਂ ਤੈਨੂੰ ਅੱਗੇ ਰਹੀ
ਚੱਲੀ ਨੂੰ ਪਾ। ਉਹ ਚੱਲ ਜਾ।
ਤੈਨੂੰ ਬਾਬਲਾ ਫੇਰੇ, ਮੈਂ ਤੈਨੂੰ ਅੱਗੇ ਰਹੀ।
ਬਾਬਲਾ ਫੇਰੇ, ਮੈਂ ਤੈਨੂੰ।
ਆਵਾਜ਼ ਹੀ ਨਹੀਂ ਨਿਕਲਦੀ।
ਆਹੋ, ਆਵਾਜ਼ ਵੀ ਕੱਢੋ ਨਾ ਮਾੜੀ ਮੋਟੀ ਜੀ।
ਮਾਸੀ ਜੀ ਕਰੰਟ ਘਟ ਗਿਆ ਥੋੜਾ ਜਿਹਾ। ਮੈਂ ਮਾਸੀ ਜੀ ਕਰੰਟ ਘਟ ਗਿਆ ਥੋੜਾ ਜਿਹਾ।
ਤੁਸੀਂ ਸਵੇਰੇ ਲੈ ਆਏ ਹੋ ਨਾ ਤੇ ਉਹ
ਯਾਰ ਮੇਰੇ ਕੱਢ ਲਿਆਏ ਤੇ ਹੁਣ
ਸਵੇਰ ਦੀ ਡਾਊਨ ਹੋ ਗਈ ਬੈਟਰੀ ਮੇਰੀ।
ਵੀਡੀਓ ਤੇ ਬਣਵਾ ਲਈ ਸਵੇਰੇ 4 ਤੋਂ।
ਯਾਰ ਮੈਂ ਚਾਹ ਦਾ ਗਲਾਸ ਪਿਆ ਨਾ, ਇੰਨੀ ਕੁ ਕੱਪੀ ਚ ਚਾਹ ਦੇਤੀ ਆ।
ਚਲੋ ਕੋਈ ਗੱਲ ਨੀ, ਕੋਈ ਨੀ।
ਆਹੋ,
ਗਲਾਸ ਪਿਆ ਚਾਹ ਦਾ।
ਗਲਾਸ ਹਨਾ ਪਿੰਦਰੇ, ਉਹ ਤੇ
ਕਿਸੇ ਦਾ ਮਾਫੀ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਂ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕੋ ਕਰਦਾ?
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਬੜੇ ਸਵਾਦ ਕਿਹਾ ਹੀ ਨਹੀਂ।
ਬੜੇ ਸਵਾਦ ਹੁੰਦੇ ਪਾ ਦਿੰਦੀ ਭੈਣ ਜੀ।
ਆਹੋ।
ਆਹ ਰੀਤ।
ਪਾਓ ਤੁਸੀਂ ਵੀ।
ਆਹ ਆਪਣੀ ਪਾਓ ਨਾ ਭਾਈ।
ਆਹੋ।
ਚੱਲ
ਨਹੀਂ ਹੁਣ ਬੋਲੀਆਂ ਵਾਲੇ ਕੰਮ ਹੋਏ ਜੋਤੀ।
ਆਹੋ।
ਨਹੀਂ ਨਹੀਂ, ਪਾਉਂਦੇ ਆ, ਚੇਤਾ ਨਹੀਂ ਆਉਂਦੇ ਹੁਣ ਕੋਈ।
ਲੈ।
ਤੂੰ ਪਾ ਦੇ, ਹੈਗੀ ਕੋਈ?
ਮਰਦਾਣੀਆਂ ਨੀ ਪੇਕੇ
ਲੱਗੀ ਸੋਰੇ ਲੱਗੀ ਦਰਾਣੀਆਂ ਜਠਾਣੀਆਂ ਨੀ ਪੇਕੇ ਲੱਗੀ
ਅੰਮਾ ਨੇ ਨਾ ਕਹਿਣਾ ਸਾਡੇ ਕੋਲ ਨਹੀਂ ਜਾਣਿਆ।
ਮੁਕਾਬਲਾ ਆ ਗਿਆ, ਮੁਕਾਬਲਾ।
ਅਜੇ ਆਂਦੀ ਮੈਂ ਚਾਰ ਜਾਂਦੇ।
ਇੱਕ ਦਾ ਮਾਰੋ।
ਆਂਦਾ ਉਹ ਪਾਣਾ ਦੀ ਵੀ ਸੱਸ ਕੁੱਟਣੀ।
ਹੁਣ ਇਹ ਗੱਲ।
ਕੁੱਟਣੀ ਸੰਦੂਕ
ਆਹੋ।
ਨਹੀਂ ਨਾ ਇੱਥੇ।
ਆਵੇ ਨਾ ਫਿਰ ਕਮਲ ਤੂੰ ਆਵੇ।
ਆਹੋ, ਸੱਸ ਕੀ ਲੈਣਾ ਬੇਸਮੈਂਟ ਵਿੱਚ ਲਾ ਬਸ ਮੈਂ ਨਹੀਂ ਜਾਣਾ ਬਾਹਰ, ਮੈਂ ਕਿਹਾ ਕੁੜੀਆਂ ਬੋਲੀ ਮੈਂ।
ਇੱਥੇ ਆ ਮੇਰੇ ਅਗਲੇ ਬੰਨੇ, ਅਗਲੇ ਬੰਨੇ ਆ ਜਾ।
ਸਹੀ ਆ।
ਨਹੀਂ ਕਿੱਦਾਂ ਸੱਸ ਕੁੱਟਣੀ?
ਆਹੋ।
ਹੈਂ?
ਚੱਲ ਪਾ ਦੇ ਤੇ ਜੰਮੀ ਹੁੰਦੀ ਆ।
ਉਦਾਂ ਹੀ ਕੋਲੋਂ ਬਣਾ ਲਾਂਗੇ, ਬਾਰੀ ਬਰਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦੀ।
ਛੋਲੇ ਨਹੀਂ, ਮੈਂ ਸੱਸ ਕੁੱਟਣੀ ਕੁੱਟਣੀ ਕੁੱਟਣੀ।
ਹੱਥ ਲਾ ਕੇ ਵੇਖ, ਹੱਥ ਲਾ ਕੇ ਵੇਖ ਤੂੰ, ਹੱਥ ਤੇ ਲਾ ਕੇ ਵੇਖ ਮਾਤਾ ਨੂੰ।
ਜੋਤੀ ਕਹਿੰਦੀ ਲਾ ਲਾ।
ਮਾਸੀ, ਇਹਦੇ ਨਾਲ ਹੀ ਹੋਣਾ ਕਿ ਕੁੱਟ।
ਆਹ
ਆਹ ਨਹੀਂ ਜਾ।
ਇੱਧਰ ਹੀ ਆ ਸੰਦੂਕ।
ਇੱਧਰ।
ਉਹ ਚੰਗੀ
ਚੰਗੀ ਹੋਵੇ ਫੜ ਕੇ ਲੈ ਹੀ ਜਾਇਓ, ਚੱਲ ਲੈ ਜਾ।
ਵੀ ਆ ਲੈ ਫੜ ਡਾਂਗ।
ਹਾਏ ਮੇਰੀ ਸੰਦੂਕ ਲੈ ਹਟ ਕੱਟ ਕੇ ਮਾਰ।
ਲੈ ਜਾ ਹੁਣ ਕੇ ਲੈ ਜਾ ਹੁਣ।
ਸਾਸੀ ਕਹਿੰਦੀ ਕਰੰਟ ਹੈਗਾ, ਇੱਕ ਤੇ ਹੈ ਹੀ ਨਹੀਂ ਆ।
ਹੋਰ ਅੱਜ ਤੇਰੇ ਸਪੋਰਟਰ ਬੜੇ ਹੀ ਸਾਰੇ ਕਹਿਣ ਨਹੀਂ ਵੇਖਦਾ ਨਨਾਨਾ ਕਹਿਣ ਨਹੀਂ ਤੇਰੀਆਂ।
ਨਹੀਂ ਨਹੀਂ, ਇਹੋ ਜਿਹੇ ਕੰਮ।
ਤੇਰੀਆਂ ਨਨਾਨਾ ਕਹਿਣ ਨਹੀਂ।
ਅਸੀਂ ਵੀ ਤਾਂ ਹੀ ਕਹਿਣ ਡਏ, ਸਾਨੂੰ ਪਤਾ ਸਾਡੀ ਭਾਬੀ ਏਦਾਂ ਦੀ ਆ।
ਤੂੰ ਨਨਾਣਾ ਚੰਬੜੀਆਂ।
ਮੈਂ ਕਿਹਾ ਬੋਲੀ ਪਾਉਣੀ
ਤੇਰੀ ਬੋਲੀ ਹੈ ਕਿੱਦਾਂ ਭੈਣ ਜੀ?
ਕਿਹੜੀ?
ਆ ਤੂੰ ਨਨਾਣਾ ਚੰਬੜੀਆਂ ਪਿਛਲੀ ਕੱਢ ਦਿੱਤੀ।
ਇੱਥੇ ਕਰ ਦੋ।
ਨਾਨਾ ਚੰਬੜੀਆਂ ਫੂਫੂ, ਨਾਨਾ ਚੰਬੜੀਆਂ ਫੂਫੂ, ਨਾਨਾ ਚੰਬੜੀਆਂ।
ਤੂੰ ਵੀ ਚੱਲ ਜੋਤੇ।
ਨਾਨਾ ਚੰਬੜੀਆਂ ਫੂਫੂ, ਨਾਨਾ ਚੰਬੜੀ, ਦੋ ਦੋ ਨਨਾਣਾ ਤੇ ਦੁਆਲੇ ਚੰਬੜੀਆਂ। ਚਲੋ ਮੁੰਡਿਆ, ਹੁਣ ਤੁਸੀਂ ਘੜੀ ਲਾਓ।
ਅਸੀਂ ਕੀ ਕਰੀਏ ਹੁਣ?
ਤੁਸੀਂ ਵੀ ਕਰ ਲਓ।
ਬਸ ਠੀਕ ਹੀ ਆ।
ਯੋਗਾ ਕਰ ਲਓ ਨਹੀਂ।
ਆਹੋ, ਮੁੰਡੇ ਦੇ ਡੈਡੀ ਨੂੰ ਮਾਰੋ ਆਵਾਜ਼ ਕੇ ਵਿੱਚ।
ਹੈਂ?
ਮੁੰਡੇ ਦੇ ਡੈਡੀ ਨੂੰ।
ਉਹ ਗਿਆ ਕਿਤੇ।
ਗਿਆ ਕਿਤੇ।
ਆ ਜਾਂਦਾ ਕੋਈ ਨੀ।
ਉਹ ਤੂੰ ਫੋਨ ਦੇ ਪਿੱਛੇ ਕਰਨ ਦੇ, ਉਹ ਫੋਨ ਦੇ ਪਿੱਛੇ ਬੈਠਾ ਨਹੀਂ
ਤੂੰ ਜਿੰਨਾ ਮਰਜ਼ੀ ਘਰ ਆ, ਫੋਨ ਦੇ ਪਿੱਛੋਂ ਕਰੀ ਜਾਂਦਾ, ਮੈਂ ਇੱਥੇ ਹੀ।
ਇਹਨਾਂ ਨੇ ਮੈਂ ਨਹੀਂ, ਮੈਂ ਨਹੀਂ ਗਿਆ ਸੀ। ਆਹੋ।
ਮੈਂ ਰੱਖਾ ਡਰਦਾ ਹੀ ਫਿਰ ਲਿਆ ਅੱਜ।
ਲੈ ਮੈਂ
ਫੇਰ ਇਕੱਠੇ ਹੋ ਕੇ ਆ ਗਏ।
ਨਹੀਂ, ਡੱਬੇ ਅੱਜ ਮੈਂ ਤਾਂ ਹੀ ਦੇਣੇ ਆ ਜਿੰਨਾ ਚਿਰ 10 ਮਿੰਟ ਦਾ ਵਲੌਗ ਨਾ ਬਣਿਆ।
ਲੱਤ ਨੂੰ ਹੋਰ ਖੜੀ ਹੋ
ਕਾਈ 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 ਕੰਜਰ ਦਾ ਹੋ ਗਿਆ ਸ਼ਦਾਈ, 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 ਕੰਜਰ ਦਾ ਹੋ ਗਿਆ ਸ਼ਦਾਈ।
ਕੰਜਰ ਦਾ ਹੈ ਕਿਹੜਾ ਵਾ?
ਆਹ ਦੋ ਨਾਲ ਚੜੇ ਆ, ਆਹ ਦੋ ਨਾਲ ਵਾ।
ਉਹ ਫੇਰ ਵੱਜ ਗਿਆ ਮੁੰਡੇ ਦਾ ਕੀ ਨਾ ਪਿਓ।
ਸਾਰੀਆਂ ਗਾਲਾਂ ਹੀ ਲੈ ਜਾਣੀਆਂ।
ਆਹੋ।
ਤੁਸੀਂ ਹੁਣ ਜਾ ਕੇ
ਹੋਰ ਨਾ ਪੀਤੀ ਕੱਪ ਗਲਾਸੀ, ਹੋਰ ਨਾ ਤੇ ਪੀਤੀ ਕੱਪ।
ਅਸੀਂ ਪੀਂਦੇ ਨਹੀਂ।
ਸੋਨੂ ਨੇ ਪੀਤੀ ਬਾਟੇ ਨਾਲ, ਚੜ ਗਈ ਵੇ ਚਰਾਟੇ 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 ਨਾਲ। ਬਸ।
ਕੀ ਮੇਰੀ ਗੱਲ ਸੁਣ, ਕਾਕਾ ਆਂਦਾ ਨਾ ਉਦੋਂ ਦੇ ਇੰਨੇ ਪ੍ਰਾਹੁਣੇ ਆਏ।
ਉਹਨੂੰ ਵੀ ਪਤਾ ਲੱਗੇ ਪਰ ਥੋੜੇ।
ਆਂਦਾ ਨਾ ਉਦੋਂ ਦਾ ਤੇ ਰੌਲਾ ਪਿਆ ਸੀ ਅੱਜ ਬੜਾ।
ਭਰਾਵਾ, ਦੇ ਦੇ ਸਾਨੂੰ ਡੱਬੇ।
ਉਹ ਤਾਂ ਡਾਕਟਰ
ਅਜੇ ਹੋਇਆ ਨੀ ਤੇਰਾ ਪੂਰਾ।
ਮੈਂ ਕਿਹਾ ਉਹ ਤਾਂ ਡਾਕਟਰ ਨੂੰ ਫੋਨ ਕਰਨਾ ਪੈਣਾ ਵਾ।
ਆਹੋ। ਇਹਦਾ ਅੱਧਾ ਡੱਬਿਆਂ ਜੋਗੇ ਕਰ ਹੀ ਲਵਾਂ ਮੈਂ ਇੱਧਰੋਂ ਬਲੌਗ ਤੋਂ। ਵਧਾਈਆਂ ਹੋਣ ਤੁਹਾਨੂੰ।
ਵਧਾਈਆਂ ਹੋ ਜੇ ਤੁਹਾਨੂੰ।
ਮੈਂ ਕਿਹਾ ਪਹਿਲਾਂ ਨਚਾ ਨਚਾ ਕੇ, ਖੰਡੀਆਂ ਪਵਾ ਕੇ ਤੇ ਫੇਰ ਡੱਬੇ ਦਿੱਤੇ ਸੀ ਲਵਲੀ ਨੇ।
ਆਹੋ।
ਨਹੀਂ ਵੀ ਮੇਰਾ ਡੱਬਾ ਕਿੱਥੇ? ਮੈਂ ਵੀ ਨੱਚੀ ਨਾਲ।
ਚੱਲ ਕੋਈ ਗੱਲ ਨਹੀਂ, ਤੂੰ ਵੀ ਘਰ ਦਾ ਮੈਂਬਰ ਆ। ਨਾ ਨਾ।
ਨਹੀਂ ਤੇ ਚਾਹ ਨਾਲ ਰੋਜ਼।
ਉਹ ਨਹੀਂ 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 ਨਹੀਂ, ਨਹੀਂ।
ਇਹ ਨਹੀਂ ਗੱਲ।
ਡੱਬੇ ਇਹਦੇ ਵੱਲੋਂ ਵੀ ਬਣਦੇ ਆ ਸਾਨੂੰ, ਇਹਨਾਂ ਨੇ ਚੇਤਾ ਹੀ ਕਰਾਤਾ।
ਇਹ ਨਹੀਂ ਗੱਲ ਹੈਗੀ, ਪਹਿਲਾਂ ਮੈਨੂੰ ਇੱਧਰੋਂ ਲੈ ਕੇ ਦਿਓ ਮੇਰਾ ਡੱਬਾ।
ਕਿਉਂ ਇੱਧਰੋਂ?
ਇੱਧਰ ਮੈਂ ਤੁਹਾਡੇ ਨਾਲ ਨੱਚੀ।
ਉਹ ਤੂੰ ਜਾਣੇ, ਤੇਰਾ ਘਰ ਦਾ ਮਸਲਾ ਵਾ।
ਰੁਪਈਆ ਦੇ ਇਹਨਾਂ ਨੂੰ।
ਹਾਂ,
ਜਾ।
ਮੈਂ ਥੱਕ ਗਈ ਨੱਚ ਡੱਬਾ ਦਿਓ।
ਨਹੀਂ ਨਹੀਂ, ਥੱਕ ਗਈ ਆ ਹਾਂ, ਤਾਈ ਆ, ਸਾਨੂੰ ਡੱਬੇ ਦੇ।
ਮੈਂ ਜਾ 5-500 ਰੁਪਈਆ ਦੇ।
ਜਾ 500 ਰੁਪਇਆ ਦੇ ਗਿਆ ਤੂੰ ਵੀ।
ਏਦਾਂ ਕਰ ਲੈ ਚਾਹੇ।
ਆਹੋ।
ਅਸੀਂ ਰਾਹ ਚ ਲੈ ਲਾਂਗੇ।
ਨਹੀਂ, ਤੁਸੀਂ ਪਹਿਲਾਂ ਮੈਨੂੰ ਇੱਧਰੋਂ ਦਵਾਓ ਡੱਬਾ ਭਰਾ।
ਚੱਲ ਤੂੰ ਏਦਾਂ ਕਰ ਲੈ, ਰੁਪਈਆ 500 ਦੇ ਦੇ ਸਾਨੂੰ, ਰੁਪਈਆ 500 ਦੇ ਦੇ ਸਾਨੂੰ।
ਭਰਾ, ਤੂੰ ਪੈਸੇ ਦੀ
ਚਲੋ, ਸਾਰਿਆਂ ਨੂੰ ਵਧਾਈ ਹੋਏ ਬਹੁਤੀ ਸਾਰਿਆਂ ਜਣਿਆਂ ਨੂੰ।
ਚਲੋ ਜੀ।
ਪੈਸੇ ਵਾਰ ਵਾਰ ਕੇ ਫੇਰ ਜੇਬ 'ਚ ਪਾ ਲਾਂਗੇ।
ਐਵੇਂ ਜੇਬ ਚ ਪਾ ਲਾਂਗੇ। ਹਾਂ, ਨੀ ਆ ਮੇਰੇ ਲੱਲੀ ਰਾਮ ਆ ਗਈ ਓ, ਆ ਗਈ।